बोलना मना है।
यहाँ पे डिसिप्लिन वाले लोग हैं, हमारी गली के लोग नहीं है गंदे मंदे। अच्छे से बैठो। देख सकते हो, आराम से देखो, अच्छे से बैठो।
Harff Punjabi ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਨੂੰ ਦੱਸਣਾ ਚਾਹਾਂਗੀ ਕਿ ਅੱਜ ਅਸੀਂ ਕਰਨ ਲੱਗੇ ਹਾਂ ਪ੍ਰਸ਼ਨ ਸਮੈਸਟਰ ਪੰਜਵਾਂ ਦਾ Dalip kaur Tiwana ਦਾ ਜੀਵਨ ਤੇ ਰਚਨਾ। Dalip kaur Tiwana ਕਿਉਂਕਿ ਪੰਜਾਬੀ ਦੇ ਅਜਿਹੇ ਪ੍ਰਸਿੱਧ ਲੇਖਿਕਾ ਹਨ ਜਿਨ੍ਹਾਂ ਦਾ ਸੰਬੰਧ ਜੋ ਹੈ ਨਾਲ ਨਾਵਲ ਜਾਂ ਗਲਪ ਨਾਲ ਹੈ, ਔਰ ਸਮੈਸਟਰ ਪੰਜਵਾਂ ਦੇ ਵਿੱਚ ਉਹਨਾਂ ਦੀ ਇੱਕ ਪੁਸਤਕ ਲੱਗੀ ਹੋਈ ਹੈ, ਇਹ ਹਮਾਰਾ ਜੀਵਨਾ ਨਾਵਲ। ਉਸ ਨਾਵਲ ਦੇ ਕਾਰਨ ਹੀ ਉਹਨਾਂ ਦਾ ਜੀਵਨ ਤੇ ਰਚਨਾ ਸਾਡੇ ਵਾਸਤੇ ਜਾਣਨਾ ਇੰਪੋਰਟੈਂਟ ਹੋ ਜਾਂਦਾ ਹੈ। ਤੇ ਆਓ ਫਿਰ ਜਾਣਦੇ ਹਾਂ ਉਹਨਾਂ ਦੇ ਜੀਵਨ ਦੀ ਇੱਕ ਝਲਕ ਤੇ ਜ਼ਿਆਦਾ ਰਚਨਾਵਾਂ ਬਾਰੇ ਜ਼ਿਆਦਾ ਜਾਣਕਾਰੀ ਹੈ, ਜੀਵਨ ਦੇ ਬਾਰੇ ਘੱਟ ਹੈ, ਪਰ ਦੋਨਾਂ ਦਾ ਜਿੰਨੀ ਕੁ ਜ਼ਰੂਰਤ ਹੈ ਉਹਦੇ ਅਨੁਸਾਰ ਹੈ। Dalip kaur Tiwana ਦਾ ਜਨਮ ਚਾਰ ਮਈ ਉੱਨੀ ਸੌ ਪੈਂਤੀ ਨੂੰ ਹੋਇਆ ਤੇ ਉਹਨਾਂ ਦੀ ਮੌਤ ਇਕੱਤੀ ਜਨਵਰੀ ਵੀਹ ਸੌ ਵੀਹ ਦੇ ਵਿੱਚ ਹੋਈ। ਇੱਕ ਪੰਜਾਬੀ ਨਾਵਲਕਾਰਾ ਤੇ ਨਿੱਕੀ ਕਹਾਣੀ ਦੀ ਲੇਖਿਕਾ ਸਨ। ਉਹਨਾਂ ਦੇ ਜ਼ਿਆਦਾਤਰ ਉਹਨਾਂ ਨੇ ਮਜ਼ਲੂਮ ਔਰਤਾਂ ਦੀ ਮਾਨਸਿਕਤਾ ਤੇ ਉਹਨਾਂ ਦੇ ਸਮਾਜ ਵਿੱਚ ਨੀਵੇਂ ਦਰਜੇ ਦੀ ਹਾਲਤ ਬਾਰੇ ਲਿਖਿਆ ਹੈ। ਉਹਨਾਂ ਦੇ ਨਾਵਲਾਂ ਦੀਆਂ ਕੁਝ ਔਰਤਾਂ ਪੜ੍ਹੀਆਂ ਲਿਖੀਆਂ ਜਾਂ ਆਰਥਿਕ ਤੌਰ ਤੇ ਮਜ਼ਬੂਤ ਹੋਣ ਦੇ ਬਾਵਜੂਦ ਵੀ ਮਨੁੱਖਤਾ ਵਿੱਚ ਬਰਾਬਰੀ ਦਾ ਇਜ਼ਹਾਰ ਨਹੀਂ ਕਰ ਸਕੀਆਂ, ਨਾ ਹੀ ਤੇ ਉਹ ਇੱਕ ਡਰ ਥੱਲੇ ਰਹਿ ਕੇ ਪਰਿਵਾਰ ਤੇ ਸਮਾਜ ਵਿੱਚ ਬਰਾਬਰੀ ਦਾ ਦਾਅਵਾ ਵੀ ਨਹੀਂ ਕਰਦੀ। Tiwana ਦਾ ਜਨਮ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਰੱਬੋਂ ਵਿੱਚ ਉੱਨੀ ਸੌ ਪੈਂਤੀ ਵਿੱਚ ਹੋਇਆ। ਪੰਜਾਬੀ ਯੂਨੀਵਰਸਿਟੀ ਤੋਂ ਆਪਨੇ ਐਮ ਏ ਪਾਸ ਕੀਤੀ ਅਤੇ ਪੀ ਐਚ ਡੀ ਕਰਨ ਵਾਲੀ ਉਹ ਪਹਿਲੀ ਔਰਤ ਸਨ।
ਆਪਣੇ ਨਾਵਲ ਇਹ ਹਮਾਰਾ ਜੀਵਨਾ ਲਈ ਉਹਨਾਂ ਨੂੰ ਸਾਹਿਤ ਅਕਾਦਮੀ ਦਾ ਪੁਰਸਕਾਰ ਮਿਲਿਆ। ਅਗਨੀ ਪ੍ਰੀਖਿਆ ਨਾਵਲ ਲਿਖਿਆ, ਵਾਟ ਹਮਾਰੀ ਲਿਖਿਆ, ਤੀਲੀ ਦਾ ਨਿਸ਼ਾਨ, ਸੂਰਜ ਤੇ ਸਮੁੰਦਰ, ਦੂਸਰੀ ਸੀਤਾ, ਸਰਕੰਡਿਆਂ ਦਾ ਦੇਸ਼, ਧੁੱਪ ਛਾਂ ਤੇ ਰੁੱਖ, ਲੰਮੀ ਉਡਾਰੀ, ਪੀਲੇ ਪੱਤਿਆਂ ਦੀ ਦਾਸਤਾਂ। ਨਾਵਲ ਤੋਂ ਇਲਾਵਾ ਸਵੈ ਜੀਵਨੀ ਨੰਗੇ ਪੈਰਾਂ ਦਾ ਸਫ਼ਰ ਤੇ Tiwana ਨੇ ਛੇ ਕਹਾਣੀ ਸੰਗ੍ਰਹਿ ਵੀ ਲਿਖੇ ਹਨ, ਜਿਨ੍ਹਾਂ ਵਿੱਚ ਯਾਤਰਾ, ਕਿਸ ਦੀ ਧੀ, ਇੱਕ ਕੁੜੀ, ਤੇਰਾ ਮੇਰਾ ਕਮਰਾ ਤੇ ਮਾਲਣ ਛਪਵਾਏ। ਉਹਨਾਂ ਦੇ ਕਹਾਣੀ ਸੰਗ੍ਰਹਿ ਅੰਗਰੇਜ਼ੀ, ਹਿੰਦੂ ਹਿੰਦੀ ਤੇ ਉਰਦੂ ਵਿੱਚ ਵੀ ਉਹਨਾਂ ਦੇ ਅਨੁਵਾਦ ਹੋ ਚੁੱਕੇ ਹਨ ਤੇ ਕਈ ਰਚਨਾਵਾਂ ਪੱਤਰਿਕਾਵਾਂ 'ਚ ਛਪ ਚੁੱਕੀਆਂ ਹਨ। Tiwana ਦੇ ਨਾਵਲਾਂ ਤੇ ਕਹਾਣੀਆਂ ਦੇ ਪਾਤਰ ਬਹੁਤ ਹੀ ਦੱਬੇ ਹੋਏ ਬੇਵੱਸ ਲੋਕ ਹਨ ਤੇ ਉਹਨਾਂ ਦੀਆਂ ਕਹਾਣੀਆਂ ਦੇ ਬਹੁਤੇ ਪਾਤਰ ਪੇਂਡੂ ਜੀਵਨ ਦੇ ਪਾਤਰ ਹਨ। ਔਰਤ ਦੀ ਮਾਨਸਿਕ ਗੁੰਝਲਤਾ ਗੁੰਝਲ ਦੀ ਗੱਲ ਵੀ ਉਹਨਾਂ ਨੇ ਆਪਣੀਆਂ ਕਹਾਣੀਆਂ 'ਚ ਕੀਤੀ ਹੈ ਤੇ ਆਪ ਦੀਆਂ ਕੁਝ ਪੁਸਤਕਾਂ ਆਲੋਚਨਾ ਵਾਲੀਆਂ ਵੀ ਹਨ। ਆਪ ਨੂੰ ਬਹੁਤ ਸਾਰੇ ਮਾਣ ਸਨਮਾਨ ਜਿਹੜੇ ਹਨ ਉਹ ਮਿਲੇ, ਜਿਨ੍ਹਾਂ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਉਹਨਾਂ ਨੂੰ ਡੀ ਡੀ ਲਿਟ ਦੀ ਡਿਗਰੀ, ਪੰਜਾਬ ਸਰਕਾਰ ਵੱਲੋਂ ਪੰਜਾਬੀ ਸਾਹਿਤ ਰਤਨ, ਭਾਰਤ ਸਰਕਾਰ ਵੱਲੋਂ ਪਦਮ ਸ਼੍ਰੀ ਦੀ ਉਪਾਧੀ ਆਪ ਨੂੰ ਮਿਲੀ। ਉੱਨੀ ਸੌ ਛਿਆਹਠ ਵਿੱਚ ਉਹਨਾਂ ਨੇ ਪੰਜਾਬ ਦੀ ਸਭ ਤੋਂ ਛੋਟੀ ਉਮਰ ਦੀ ਲੜਕੀ ਵਜੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਪੰਜਾਬੀ ਨਿੱਕੀ ਕਹਾਣੀ ਦੇ ਝੁਕਾਅ ਅਤੇ ਵਿਸ਼ੇਸ਼ਤਾਵਾਂ ਵਿਸ਼ੇ ਤੇ ਪੀ ਐਚ ਡੀ ਕੀਤੀ। ਸਮਾਜ ਸ਼ਾਸਤਰੀ ਤੇ ਕਵੀ ਪ੍ਰੋਫੈਸਰ ਭੁਪਿੰਦਰ ਸਿੰਘ ਨਾਲ ਆਪ ਦਾ ਵਿਆਹ ਹੋਇਆ ਤੇ ਆਪ ਦੇ ਇੱਕ ਬੱਚਾ ਸਿਮਰਨਜੀਤ ਸਿੰਘ ਹੈ, ਜੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਵਿਸ਼ੇ ਦਾ ਅਧਿਆਪਕ ਹੈ ਤੇ ਧਰਮਸ਼ਾਲਾ ਦੇ ਸਰਕਾਰੀ ਕਾਲਜ ਵਿੱਚ ਬਤੌਰ ਲੈਕਚਰਰ ਕੁਝ ਚਿਰ ਕੰਮ ਕਰਨ ਪਿੱਛੋਂ ਉਹਨਾਂ ਨੇ ਲੰਮਾ ਸਮਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਪੜ੍ਹਾਇਆ। ਇੱਥੇ ਉਹਨਾਂ ਨੇ ਬਤੌਰ ਪੰਜਾਬੀ ਲੈਕਚਰਰ ਉੱਨੀ ਸੌ ਤਰੇਹਠ ਤੋਂ ਉੱਨੀ ਸੌ ਇਕਹੱਤਰ ਤੱਕ ਰੀਡਰ, ਉੱਨੀ ਸੌ ਇਕਹੱਤਰ ਤੋਂ ਇਕਾਸੀ ਤੱਕ ਪ੍ਰੋਫੈਸਰ, ਇਕਾਸੀ ਤੋਂ ਤਿਰਾਸੀ ਤੱਕ ਮੁਖੀ ਪੰਜਾਬੀ ਵਿਭਾਗ ਤੇ ਤਿਰਾਸੀ ਤੋਂ ਛਿਆਸੀ ਤੱਕ ਕਾਰਜ ਕੀਤਾ। ਫਿਰ ਉਹਨਾਂ ਨੇ Nawab Sher Muhammad Khan Institute of Advance Studies in Urdu, Persian and Arabic Malerkotla ਅਤੇ ਵਿਦੇਸ਼ੀ ਭਾਸ਼ਾਵਾਂ ਵਿਭਾਗ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਮੁਖੀ ਵਜੋਂ ਉੱਨੀ ਸੌ ਸੰਤਾਲੀ ਤੋਂ ਉੱਨੀ ਸੌ ਉਣਾਨਵੇਂ ਤੱਕ ਇਹ ਜ਼ਿੰਮੇਵਾਰੀ ਨਿਭਾਈ। ਉਹਨਾਂ ਨੇ ਯੂ ਜੀ ਸੀ ਵੱਲੋਂ ਨੈਸ਼ਨਲ ਪ੍ਰੋਫੈਸਰਸ਼ਿਪ ਦੇ ਅਹੁਦੇ ਤੇ ਉੱਨੀ ਸੌ ਉਣਾਨਵੇਂ ਤੋਂ ਨੱਬੇ ਤੱਕ ਕੰਮ ਕੀਤਾ। ਉੱਨੀ ਸੌ ਬਾਨਵੇਂ ਤੋਂ ਚੁਰਾਨਵੇਂ ਤੱਕ ਉਹਨਾਂ ਨੇ ਦੀ ਫਿਰ ਪੁਨਰ ਨਿਯੁਕਤੀ ਹੋਈ ਤੇ ਉੱਨੀ ਸੌ ਚੁਰਾਨਵੇਂ ਤੋਂ ਉਹਨਾਂ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਆਜੀਵਨ ਫੈਲੋਸ਼ਿਪ ਦਿੱਤੀ ਗਈ। ਨਾਲ ਹੀ ਯੂਨੀਵਰਸਿਟੀ ਵਿਖੇ ਆਜੀਵਨ ਆਵਾਸ ਵੀ ਦਿੱਤਾ ਗਿਆ, ਭਾਵ ਉਹ ਉੱਥੇ ਰਹਿ ਸਕਦੇ ਸਨ, ਆਪਣਾ ਉਹਨਾਂ ਦਾ ਘਰ ਸੀ ਯੂਨੀਵਰਸਿਟੀ ਦੇ ਅੰਦਰ। ਉਂਝ ਉਹਨਾਂ ਦਾ ਸਥਾਈ ਨਿਵਾਸ ਪਟਿਆਲਾ ਦੇ ਅਜੀਤ ਨਗਰ ਵਿਖੇ ਹੈ। ਦਾਦਾ ਦਾਦੀ, ਫੁੱਫੜ ਤੇ ਪਿਤਾ ਦੀ ਮੌਤ ਨੇ ਉਹਨਾਂ ਨੂੰ ਕਾਫੀ ਹੱਦ ਤੱਕ ਕਮਜ਼ੋਰ ਕਰ ਦਿੱਤਾ। ਬਾਰਾਂ ਸਾਲ ਦੀ ਉਮਰ ਵਿੱਚ Tiwana ਦੀ ਮੰਗਣੀ ਤੈਅ ਹੋਈ ਸੀ, ਪਰ ਵੱਡੇ ਬੀਜੀ ਦੇ ਭਾਨੀ ਮਾਰਨ ਕਰਕੇ ਟੁੱਟ ਗਈ। ਇਹ ਚੀਜ਼ ਉਹਨਾਂ ਦੀ ਬਾਇਓਗ੍ਰਾਫੀ ਦੇ ਵਿੱਚ, ਆਟੋਬਾਇਓਗ੍ਰਾਫੀ 'ਚ ਲਿਖੀ ਹੈ।
ਨਮੋਸ਼ੀ ਤੋਂ ਬਚਣ ਲਈ ਛੋਟੀ ਭੂਆ ਨੇ ਆਪਣੀ ਨਨਾਣ ਦੇ ਮੁੰਡੇ ਨਾਲ ਉਹਦਾ ਵਿਆਹ ਕਰ ਦਿੱਤਾ, ਪਰ ਵ- ਵਿਆਹ ਪਿੱਛੋਂ ਉਹਨਾਂ ਦਾ ਪਤੀ ਉਹਨਾਂ ਨੂੰ ਲੈਣ ਨਾ ਆਇਆ ਤੇ ਉੱਨੀ ਸੌ ਬਹੱਤਰ ਵਿੱਚ ਉਹਨਾਂ ਨੇ ਪ੍ਰੋਫੈਸਰ ਭੁਪਿੰਦਰ ਸਿੰਘ ਨਾਲ ਗ੍ਰਹਿਸਥੀ ਜੀਵਨ ਦੀ ਸ਼ੁਰੂਆਤ ਕੀਤੀ। ਪੰਜਾਬੀ ਗਲਪ ਦੇ ਇਤਿਹਾਸ ਵਿੱਚ ਉੱਨੀ ਸੌ ਸੱਠ ਦੇ ਦੌਰਾਨ ਨਾਵਲਕਾਰਾਂ ਦੀ ਇੱਕ ਨਵੀਂ ਪੀੜ੍ਹੀ ਸਾਹਮਣੇ ਆਉਂਦੀ ਹੈ, ਜਿਨ੍ਹਾਂ ਵਿੱਚ ਮੁੱਖ ਗਲਪਕਾਰ Dalip kaur Tiwana ਹੈ। ਪੰਜਾਬੀ ਕਹਾਣੀ ਰਾਹੀਂ ਸਾਹਿਤ ਵਿੱਚ ਪ੍ਰਵੇਸ਼ ਕਰਨ ਵਾਲੀ ਡਾਕਟਰ ਟਿਵਾਣਾ ਦੇ ਨਾਵਲ, ਆਲੋਚਨਾ, ਰੇਖਾ ਚਿੱਤਰ, ਸਵੈ ਜੀਵਨੀ, ਬਾਲ ਸਾਹਿਤ, ਸੰਪਾਦਨ, ਅਨੁਵਾਦ ਆਦਿ ਵਿਭਿੰਨ ਸਾਹਿਤ ਰੂਪਾਂ ਨਾਲ ਪੰਜਾਬੀ ਸਾਹਿਤ ਨੂੰ ਬਹੁਤ ਇਹਨਾਂ ਨੇ ਅਹ ਇਹਦੇ ਵਿੱਚ ਵਾਧਾ ਕੀਤਾ। ਅਹ ਇਸ ਤੋਂ ਇਲਾਵਾ ਉਹਨਾਂ ਨੂੰ ਅਗਨੀ ਪ੍ਰੀਖਿਆ, ਇਹ ਹਮਾਰਾ ਜੀਵਨਾ, ਤੀਲੀ ਦਾ ਨਿਸ਼ਾਨ, ਹਸਤਾਖਰ, ਪੈੜ ਚਾਲ, ਲੰਘ ਗਏ ਦਰਿਆ ਆਦਿ ਨਾਵਲਾਂ ਨਾਲ ਪਾਏ ਯੋਗਦਾਨ ਕਰਕੇ ਬਹੁਤ ਸਾਰੇ ਸਰਕਾਰੀ ਤੇ ਗੈਰ ਸਰਕਾਰੀ ਮਾਣ ਸਨਮਾਨ ਮਿਲੇ। ਭਾਸ਼ਾ ਵਿਭਾਗ ਵ- ਪੰਜਾਬ ਵੱਲੋਂ ਸ- ਉਹਨਾਂ ਨੂੰ ਅਹ ਸਾਧਨਾ ਪੁਰਸਕਾਰ, ਭਾਰਤੀ ਸਾਹਿਤ ਅਕਾਦਮੀ ਦਿੱਲੀ ਵੱਲੋਂ ਇਹ ਹਮਾਰਾ ਜੀਵਨ ਲਈ ਰਾਸ਼ਟਰੀ ਪੁਰਸਕਾਰ ਤੇ ਭਾਰਤ ਸਰਕਾਰ ਦੇ ਸਿੱਖਿਆ ਤੇ ਸਮਾਜ ਭਲਾਈ ਮੰਤਰਾਲੇ ਵੱਲੋਂ ਪੰਚਾਂ ਵਿੱਚ ਪਰਮੇਸ਼ਰ ਲਈ ਪੁਰਸਕਾਰ, ਭਾਸ਼ਾ ਵਿਭਾਗ ਪੰਜਾਬ ਵੱਲੋਂ ਪੀਲੇ ਪੱਤਿਆਂ ਦੀ ਦਾਸਤਾਨ ਲਈ ਨਾਨਕ ਸਿੰਘ ਪੁਰਸਕਾਰ, ਭਾਸ਼ਾ ਵਿਭਾਗ ਪੰਜਾਬ ਵੱਲੋਂ ਨੰਗੇ ਪੈਰਾਂ ਦਾ ਸਫ਼ਰ ਲਈ ਗੁਰਮੁਖ ਸਿੰਘ ਮੁਸਾਫਰ ਪੁਰਸਕਾਰ ਉਹਨਾਂ ਨੂੰ ਮਿਲਿਆ। ਇਸ ਤੋਂ ਇਲਾ- ਇਲਾਵਾ ਇਹ ਆਪਾ ਨਾਂ ਦੀ ਸੰਸਥਾ ਜਿਹੜੀ ਹੈ, ਉਹਨਾਂ ਵੱਲੋਂ ਕੈਨੇਡਾ ਅਵਾਰਡ ਮਿਲਿਆ। ਭਾਸ਼ਾ ਵਿਭਾਗ ਪੰਜਾਬ ਵੱਲੋਂ ਸ਼੍ਰੋਮਣੀ ਪੰਜਾਬੀ ਸਾਹਿਤਕਾਰ ਪੁਰਸਕਾਰ, ਪੰਜਾਬ ਸਰਕਾਰ ਵੱਲੋਂ ਪ੍ਰਮਾਣ ਪੱਤਰ, ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਵੱਲੋਂ ਕਰਤਾਰ ਸਿੰਘ ਧਾਲੀਵਾਲ ਅਵਾਰਡ, ਪੰਜਾਬੀ ਅਕਾਦਮੀ ਦਿੱਲੀ ਵੱਲੋਂ ਪਿਛਲੇ ਦਹਾਕੇ ਦੀ ਪੰਜਾਬੀ ਨਾਵਲਕਾਰਾ ਘੋਸ਼ਿਤ ਕੀਤਾ ਗਿਆ, ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਲਾਈਫ ਫੈਲੋਸ਼ਿਪ ਤੇ ਹੋਰ ਵੀ ਦੇਸ਼ ਦੇ ਵੱਖ-ਵੱਖ ਭਾਗਾਂ ਤੋਂ ਆਪ ਨੂੰ ਬਹੁਤ ਸਾਰੀਆਂ ਜਿਹੜੀਆਂ ਅਹ, ਮਾਣ ਸਨਮਾਨ ਦੀਆਂ ਅਹ, ਪ੍ਰਾਪਤੀਆਂ ਹੁੰਦੀਆਂ ਰਹੀਆਂ। ਆਪ ਦੀਆਂ ਬਹੁਤ ਸਾਰੀਆਂ ਲਿਖਤਾਂ ਉੱਤੇ ਟੈਲੀਫਿਲਮਾਂ ਤੇ ਸੀਰੀਅਲ ਬਣੇ। ਇਹ ਹਮਾਰਾ ਜੀਵਨਾ, ਪੀਲੇ ਪੱਤਿਆਂ ਦੀ ਦਾਸਤਾਨ, ਵਾਟ ਹਮਾਰੀ, ਰਿਣ ਪਿੱਤਰਾਂ ਦਾ, ਸੱਚੋ ਸੱਚ ਦੱਸ ਵੇ ਜੋਗੀ ਅਹ ਵਿੱਚ ਉਨ ਇਹਨਾਂ ਨੂੰ ਡਰਾਮਾ ਇਹਨਾਂ ਦਾ ਫਿਲਮਾਂਕਣ ਕੀਤਾ ਗਿਆ ਜਾਂ ਇਹਨਾਂ ਨੂੰ ਡਾਕੂਮੈਂਟਰੀਜ਼ ਬਣਾਈਆਂ ਗਈਆਂ। ਟਿਵਾਣਾ ਭਾਵੇਂ ਸ਼ਾਹੀ ਸ਼ਹਿਰ ਪਟਿਆਲਾ 'ਚ ਰਹਿੰਦੀ ਰਹੀ, ਪਰ ਉਸ ਦੀ ਜੜ੍ਹਾਂ ਪਿੰਡ ਵਿੱਚ ਸਨ। ਉਹਨਾਂ ਦੀਆਂ ਕਹਾਣੀਆਂ, ਨਾਵਲ, ਬਹੁਤ ਸਾਰੇ ਪਾਤਰ ਬਦਲੇ ਹੋਏ ਨਾਵਾਂ ਥਾਵਾਂ ਨਾਲ ਉਹਨਾਂ ਦੇ ਆਪਣੇ ਪਿੰਡ ਵਿੱਚੋਂ ਹੀ ਸਨ। ਪਟਿਆਲਾ ਅਤੇ ਪੰਜਾਬੀ ਯੂਨੀਵਰਸਿਟੀ ਦੇ ਦ੍ਰਿਸ਼ ਉਹਨਾਂ ਦੇ ਨਾਵਲ ਲੰਘ ਗਏ ਦਰਿਆ, ਹਸਤਾਖਰ, ਪੈੜ ਚਾਲ, ਜ਼ਮੀਂ ਪੁੱਛੇ ਅਸਮਾਨ ਵਿੱਚ ਪ੍ਰ- ਪ੍ਰਤੀਬਿੰਬਤ ਹੋਏ ਹਨ। ਟਿਵਾਣਾ ਦੇ ਚਾਰ ਨਾਵਲ ਅਗਨੀ ਪ੍ਰੀਖਿਆ, ਇਹ ਹਮਾਰਾ ਜੀਵਨਾ, ਤੀਲੀ ਦਾ ਨਿਸ਼ਾਨ, ਦੂਸਰੀ ਸੀਤਾ ਵਿੱਚ ਪੰਜਾਬ ਦੇ ਸਮਾਜਿਕ ਸੱਭਿਆਚਾਰਕ ਜੀਵਨ ਵਿੱਚ ਔਰਤ ਦੀ ਹੋਂਦ ਤੇ ਹੋਣੀ ਦਾ ਜ਼ਿਕਰ ਹੈ। ਅਹ ਇੰਨੀ ਯਥਾਰਥਕ ਤੇ ਪ੍ਰਮਾਣਿਕ ਸਮੱਗਰੀ ਮਿਲਦੀ ਹੈ ਕਿ ਅਹ ਔਰਤ ਦੀਆਂ ਤਕਲੀਫਾਂ ਤੇ ਦੁੱਖਾਂ ਨੂੰ ਆਪ ਨੇ ਬਹੁਤ ਹੀ ਅਹ ਲੌਜੀਕਲੀ ਜਾਂ ਤਾਰਕਿਕ ਢੰਗ ਨਾਲ ਪੇਸ਼ ਕੀਤਾ ਹੈ। ਇਮੋਸ਼ਨਲ ਵੀ ਹੁੰਦੇ ਹਨ, ਪਰ ਨਾਲ ਦੀ ਨਾਲ ਉਹ ਆਪਣਾ ਤਰਕ ਜਿਹੜਾ ਹੈ ਉਸ ਨੂੰ ਕਾਇਮ ਰੱਖਦੇ ਹਨ। ਇਸ ਤੋਂ ਇਲਾਵਾ ਇਹਨਾਂ ਦੇ ਚਾਰ ਨਾਵਲ ਜਿਹੜੇ ਹਨ ਬਹੁਤ ਪਾਪੂਲਰ ਨੇ, ਮੈਂ ਉੱਪਰ ਨਾਮ ਲੈ ਦਿੱਤਾ ਹੈ। ਆਪ ਦੀ ਸ਼ਖਸੀਅਤ ਅਜਿਹੀ ਸੀ ਜਿਸ ਵਿੱਚ ਰਿਆਸਤੀ ਜ਼ਿੰਦਗੀ ਭਾਵ ਬਹੁਤ ਉੱਚ ਉੱਚ ਪੱਧਰ ਦਾ ਜੀਵਨ, ਫਕਰਾਂ ਵਰਗੀ ਸਾਦਗੀ ਤੇ ਸਾਹਿਤਿਕ ਚੇਤਨਾ ਦਾ ਸੁਮੇਲ ਹੈ। ਉਹਨਾਂ ਦੇ ਗਲਪੀ ਚਿੱਤਰ ਭਾਵ ਉਹਨਾਂ ਦੇ ਜਿਹੜੇ ਨਾਵਲ ਜਾਂ ਇੱਕ ਕਹਾਣੀਆਂ ਨੇ, ਉਹਨਾਂ ਵਿੱਚ ਸਧਾਰਨ ਔਰਤ ਦੀ ਪੀੜ ਤੋਂ ਲੈ ਕੇ ਸਰਦਾਰੀਆਂ ਦਾ ਦੁਖਾਂਤ, ਔਰਤ ਦੀ ਬੇਇੱਜ਼ਤੀ ਤੋਂ ਲੈ ਕੇ ਆਧੁਨਿਕ ਔਰਤ ਦੀ ਚੇਤਨਾ ਤੱਕ ਦਾ ਪ੍ਰਗਟਾਵਾ ਹੈ। ਡਾਕਟਰ Tiwana ਦੇ ਜ਼ਿਆਦਾ ਨਾਵਲਾਂ ਵਿੱਚ ਬੜੇ ਸ਼ਾਨਦਾਰ ਢੰਗ ਨਾਲ ਪੰਜਾਬ ਦੇ ਸਮਾਜਿਕ ਸੱਭਿਆਚਾਰਕ ਜੀਵਨ ਵਿੱਚ ਔਰਤ ਦੀ ਹੋਂਦ ਅਤੇ ਹੋਣੀ ਦਾ ਲੇਖਾ ਜੋਖਾ ਹੈ। ਔਰਤ ਦੇ ਦੁੱਖ ਦਾ ਇੱਕ ਕਿਸਮ ਦਾ ਇਨਸਾਫ ਵਾਸਤੇ ਮੰਗ ਪੱਤਰ ਹੈ। ਇੱਕ ਗੱਲਬਾਤ ਵਿੱਚ Tiwana ਨੂੰ ਕਿਹਾ ਕਿ ਕੀ ਤੁਸੀਂ ਸੁਚੇਤ ਪੱਧਰ ਤੇ ਔਰਤਾਂ ਦੇ ਦੁੱਖ ਦਰਦ ਨੂੰ ਲਿਖਿਆ ਹੈ? ਤੇ ਉਹਨਾਂ ਦਾ ਜਵਾਬ ਸੀ ਕਿ ਸੁਚੇਤ ਤੌਰ ਤੇ ਔਰਤਾਂ ਬਾਰੇ ਨਹੀਂ ਲਿਖਿਆ। ਉਹ ਕਹਿੰਦੇ ਹਨ ਕਿ ਸੱਚ ਲਿਖਿਆ ਹੈ ਮੈਂ, ਸੱਚ ਇਹੋ ਹੈ ਜੋ ਸਮਾਜ ਹੈ ਸਾਹਮਣੇ ਹੈ, ਜਿਸ ਦਾ ਉਹ ਆਪ ਵੀ ਹਿੱਸਾ ਹਨ। ਉਸ ਵਿੱਚ ਔਰਤ ਪੈਰ ਪੈਰ ਤੇ ਦੁੱਖ ਭੋਗਣ ਅਤੇ ਬੇਇੱਜ਼ਤੀ ਹੋਣ ਲਈ ਸਰਾਪੀ ਹੋਈ ਹੈ। ਡਾਕਟਰ Tiwana ਕੋਈ ਵੀ ਲੇਖਕ ਕਹਿੰਦੇ ਹਨ ਕਿ ਆਪਣੀ ਰਚਨਾ ਤੋਂ ਵੱਡਾ ਨਹੀਂ ਹੋ ਸਕਦਾ। ਲਿਖਣ ਤੋਂ ਪਹਿਲਾਂ ਬੰਦੇ ਨੂੰ ਆਪ ਸਿਆਣਾ ਹੋਣਾ ਪੈਂਦਾ ਹੈ। ਉਸ ਦੀਆਂ ਲਿਖਤਾਂ ਇਸ ਗੱਲ ਦਾ ਗਵਾਹ ਹਨ ਕਿ ਡਾਕਟਰ Tiwana ਆਪ ਇੰਨੀ ਕੁ ਸਮਝਦਾਰ ਤੇ ਸਿਆਣੀ ਔਰਤ ਸੀ ਕਿ ਦੁੱਖਾਂ ਤੇ ਪੀੜਾਂ ਨੂੰ ਸਮਝਦੇ ਸਨ ਤੇ ਸਮਾਜਿਕ ਚੌਗਿਰਦੇ ਦੇ ਬੋਝ ਨੂੰ ਦਲੇਰੀ ਨਾਲ ਪ੍ਰਗਟ ਕਰਦੇ ਸਨ। ਜਿਹੜਾ ਸਮਾਜਿਕ ਚੌਗਿਰਦਾ ਜਿਸ ਔਰਤ ਲਈ ਜ਼ਿੰਮੇਵਾਰ ਹੈ, ਉਸ ਦੀ ਗੱਲ ਕਰਦੇ ਹਨ। ਇਹ ਹਮਾਰਾ ਜੀਵਨਾ ਵਿਚਲੀ ਭਾਨੋ ਦੀ ਜ਼ਿੰਦਗੀ ਔਰਤ ਦੇ ਦੁੱਖਾਂ ਦਾ ਬਿਰਤਾਂਤ ਹੈ। ਇਸ ਤੋਂ ਬਿਨਾਂ ਜਗੀਰੂ ਕਦਰਾਂ ਕੀਮਤਾਂ ਦੇ ਬੋਲਬਾਲੇ ਅਤੇ ਸਮਾਜ ਵਿੱਚ ਕੁੜੀਆਂ ਵੇਚਣਾ, ਘਰਾਂ ਵਿੱਚ ਮਾਰ ਕੁਟਾਈ ਅਤੇ ਬੇਕਦਰੀ ਦੇ ਵਰਤਾਰੇ ਨੂੰ ਉਹਨਾਂ ਨੇ ਇਹਦੇ ਵਿੱਚ ਬਹੁਤ ਚੰਗੀ ਤਰ੍ਹਾਂ ਪੇਸ਼ ਕੀਤਾ ਹੈ। ਮਰਦ ਪ੍ਰਧਾਨ ਸਮਾਜ ਵਿੱਚ ਮਰਦ ਦੇ ਦਾਬੇ ਦੇ ਸਰੋਤ ਪੂਰੇ ਸਮਾਜਿਕ ਸਿਆਸੀ ਢਾਂਚੇ ਨੂੰ ਇਹਨਾਂ ਨੇ ਕਟਹਿਰੇ 'ਚ ਖੜਾ ਕੀਤਾ ਹੈ। ਸਾਡਾ ਦੇਸ਼ ਵੀ ਯੂਰਪ ਵਾਂਗ ਇਸ ਪ੍ਰਕਾਰ ਜੇ ਅਸੀਂ ਗੱਲ ਕਰੀਏ ਤਾਂ ਇਸ ਲੇਖਕਾ ਦਾ ਸੰਬੰਧ ਜਿਹੜਾ ਹੈ ਸਮੇਂ ਦੇ ਸੱਚ ਨੂੰ ਪ੍ਰਗਟਾਉਣ ਨਾਲ ਹੈ ਤੇ ਡਾਕਟਰ Tiwana ਨੇ ਸਮਾਜ ਵਿੱਚ ਜੋ ਸ਼ਾਮਲ ਪਛਾਣ ਖਿੱਚੂ ਵਿਚਾਰਧਾਰਾ ਹੈ ਉਸ ਦਾ ਖੁੱਲ੍ਹ ਕੇ ਵਿਰੋਧ ਕੀਤਾ ਤੇ ਉਹਨਾਂ ਨੇ ਇਹ ਹਮਾਰਾ ਜੀਵਨਾ ਨਾਵਲ ਨੂੰ ਵਿਸ਼ੇਸ਼ ਤੌਰ ਤੇ ਜਿਹੜਾ ਅਸੀਂ ਦੇਖ ਸਕਦੇ ਹਾਂ ਕਿ ਇਸ ਦੀ ਭਾਨੋ ਜਿਹੜੀ ਪਾਤਰ ਹੈ ਉਹਦੇ ਰਾਹੀਂ ਸਾਨੂੰ ਸਮੁੱਚੇ ਸਮਾਜਿਕ ਢਾਂਚੇ ਵਿੱਚ ਭਾਨੋ ਵਰਗੀਆਂ ਗਰੀਬ ਘਰ ਦੀਆਂ ਔਰਤਾਂ ਦੀ ਜੋ ਹੋਂਦ ਜਾਂ ਹੋਣੀ ਹੈ ਉਸ ਦਾ ਪ੍ਰਗਟਾਵਾ ਕਰਦਿਆਂ ਹੋਇਆਂ ਇਸ ਨੂੰ ਬਹੁਤ ਕਲਾਕਾਰ ਬਹੁਤ ਸ਼ਾਨਦਾਰ ਢੰਗ ਨਾਲ ਉਹਨਾਂ ਨੇ ਇਸ ਨਾਵਲ ਨੂੰ ਨਿਭਾਇਆ ਹੈ। ਤੇ ਇਸ ਵੀਡੀਓ ਨੂੰ ਵੇਖਣ ਲਈ ਤੁਹਾਡਾ ਧੰਨਵਾਦ। ਤੇ Dalip kaur Tiwana ਦੀ ਜੀਵਨ ਤੇ ਰਚਨਾ ਦਾ ਇੰਨਾ ਕੁ ਹਿੱਸਾ ਦਸ ਅੰਕਾਂ ਦੇ ਅਨੁਸਾਰ ਤੁਸੀਂ ਆਪਣੇ ਪੇਪਰ ਦੇ ਵਿੱਚ ਹੱਲ ਕਰ ਸਕਦੇ।